ਆ ਦਿਖਾਈ ਮਾੜਾ ਜਾ ਆ ਦਿਖਾ ਦੇ ਇੱਥੋਂ ਲੈ ਕੇ ਉਹ ਤੱਕ ਦਿਖਾਈ ਕਰ ਉਹ ਤੱਕ ਦਿਖਾ ਦੇ ਐ ਨੂੰ ਤੁਰਿਆ ਤੁਰਿਆ ਐ ਨੂੰ ਦਿਖਾ ਦੇ ਉਹ ਤੱਕ ਸਾਰੇ ਫੂਕ ਤੇ ਲਾ ਕੇ ਅੱਗ ਇਹ ਲੋਕ ਇੰਨੀ ਘਟੀਆ ਕਰਤੂਤ ਦੇ مالک ਆ ਇਹ ਨਹੀਂ ਸਮਝ ਸਕਦੇ ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਹ ਪੈਂਦੀ ਹੈ ਨਾ ਫਿਰ ਇਹ ਚੀਕਾ ਮਾਰਦੇ ਆ ਸਾਡੀ ਗੜਿਆਂ ਨੇ ਫਸਲ ਮਾਰਤੀ ਸਾਡੇ 10 ਗੱਟੇ ਘਟ ਨਿਕਲੇ ਝਾੜ ਘਟ ਗਿਆ ਸਾਡਾ ਮੁੰਡਾ ਚੱਟੇ ਤੇ ਲੱਗ ਗਿਆ ਸਾਡਾ ਕੋਈ ਐਕਸੀਡੈਂਟ ਤੇ ਮਰ ਗਿਆ ਤੁਸੀਂ ਕਿੰਨੇ ਰੁੱਖਾਂ ਦੇ ਕਾਤਲੋਂ ਸੋਚਿਆ ਕਦੇ ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ ਇੰਨਾ ਚ ਵੀ ਜਾਨ ਹੈ ਇਹ ਵੀ ਮਹਿਸੂਸ ਕਰਦੇ ਆ ਸੋਚਦੇ ਆ ਦਰਦ ਨੂੰ ਸਮਝਦੇ ਆ ਖੁਸ਼ੀ ਨੂੰ ਮਾਣਦੇ ਆ ਗਰਬਾਣੀ ਕਹਿੰਦੀ ਆ ਮੈਂ ਨਹੀਂ ਕਹਿੰਦਾ ਇਹ ਜੜ ਜੂਨੀ ਚ ਆਉਂਦੇ ਆ ਅੰਡਜ ਜੇਰਜ ਸਿੱਧਜ ਕਿੰਨੀ ਉਤਪਤ ਖਾਨ ਬਹੁਤ ਰਚਦੀ ਨਹੀਂ ਜਿੰਨੀ ਉਤਪਤੀ ਹੋਈ ਆ ਇਹਨਾਂ ਚੀਜ਼ਾਂ ਤੋਂ ਹੋਈ ਆ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਗੇੜੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗ ਆਪਾਂ ਲਾ ਸਕਦੇ ਜੇ ਨਹੀਂ ਸਾਨੂੰ ਸਰਦਾ ਗਲਾਏ ਬਿਨਾ ਲਾ ਲਓ ਅੱਗ ਪਿੱਛੇ ਕਰਕੇ ਲਾ ਦਿਓ ਯਾਰ ਲੱਖਾਂ ਦਰਾਂ ਤੁਸੀਂ ਪੰਜਾਬ ਦੇ ਵਿੱਚ ਹਰ ਸਾਲ ਫੂਕਦੇ ਹੋ ਇਸੇ ਕਰਕੇ ਅੱਜ ਪੰਜਾਬੀ ਕੋਲ ਤੁਸੀਂ ਔਖੇ ਹੋ ਦੁਖੀ ਹੋ ਹਰ ਬੰਦਾ ਬਿਮਾਰ ਆ ਫਸਲਾਂ ਭਰੇ ਪਏ ਆ ਚੀਕਾਂ ਪੰਗਾਂ ਛੋਡੀਆਂ ਬਾਈ ਦੀਆਂ ਪਰ ਸੋਚੋ ਯਾਰ ਮੈਂ ਛੋਡੇ ਚਤਰਾ ਨੂੰ ਅੱਗ ਲਾਵਾਂ ਮਾੜੀ ਜੀ ਨੇੜੇ ਕਰਾਂ ਛੋਡੇ ਮੈਂ ਮੜਾ ਲਾ ਕੇ ਲਾਂਬੂ ਕੇ ਚੀਨਾ ਰੁਪੇਟ ਕੇ ਲੀਰ ਕੇ ਡੰਡੇ ਦੇ ਉੱਤੇ ਉੱਤੇ ਲਾ ਕੇ ਮੜਾ ਪ੍ਰਦਾਸ਼ ਛੋਡੇ ਨੇੜੇ ਕਰਾਂ ਚਤਰਾ ਦੇ ਮਾਰਾਂਗਾ ਨਾ ਬੜਕਾਂਗਾ ਨਾ ਤੇ ਯਾਰ ਤੁਸੀਂ ਐਡੇ ਐਡੇ ਦਰਦ ਖੜੀ ਫੂਕਦੇ ਕੋਈ ਦਰਦ ਨਹੀਂ ਯਾਰ ਦੇ ਨਹੀਂ ਯਾਰ ਇਹ ਵੀ ਬਲਖਦੇ ਚੀਕਾਂ ਮਾਰਦੇ ਅੱਗ ਲੱਗਦੀਆਂ ਚਾਉਂਦੇ ਜਿਵੇਂ ਆਪਾਂ ਬੰਦੇ ਨੂੰ ਸਾੜ ਕੇ ਤੁਸੀਂ ਚਾਉਂਦੇ ਨੂੰ ਸਾੜ ਇਹ ਅੱਖ ਮੈਂ ਚਾਲ ਦੇ ਤੋਕ ਤੋਗੇ ਹੋਰ ਵੀ ਮੇਰੀ ਗੱਲ ਚੇਤੇ ਰੱਖ ਹਰ ਸਾਲ ਮੈਂ ਕਰਪਦਾ ਹਰ ਸਾਲ ਅਸੀਂ ਹਜ਼ਾਰਾਂ ਲੋਕ ਰੁੱਖ ਲਾਉਨੇ ਆ ਆ ਹੁਣ ਇੰਨੀ ਗਰਮੀ ਆ ਪਾਣੀ ਪਾਉਂਦੇ ਫਿਰਦੇ ਆ ਇਹ ਮਿੰਟ ਤੇ ਲਾ ਕੇ ਸੀਖਾਉ ਜਾਂਦੇ ਆ ਯਾਰ ਆਹ ਮਚਾਏ ਪਿਆ ਆ ਮੇਰੇ ਪਿੰਡ ਦੇ ਲੋਕਾਂ ਦੀ ਕਰਦੂਤਾ ਹੈ ਤੇ ਮੇਰੇ ਪਿੰਡ ਤੇ ਮਚਾਏ ਹੋਏ ਆ ਹਰ ਸਾਲ ਮੈਂ ਲਾਉਣਾ ਹੋਰਥੇ ਗਾਂਹਾਂ ਇੱਕ ਨੇ ਅੱਗ ਲਾਈ ਪਈ ਆ ਉਹ ਦਿਖਾ ਬ ਅੱਗ ਵੀ ਦਿਖਾ ਦੇ ਇਧਰੋਂ ਵੀ ਦਿਖਾ ਦੇ ਅੱਗ ਆ ਵੀ ਦਿਖਾ ਦੇ ਆ ਦਿਖਾ ਆ ਚੱਲੀ ਜਾਂਦੀ ਦਿਖਾ ਆ ਦੇਖੀ ਉਹ ਦੇਖ ਉਹ ਚਲਦੀ ਆ ਨਾ ਅੱਗ ਦੇਖੋ ਮੜਾ ਜਾ ਉਹ ਮੋਟਰ ਤੇ ਖੜੇ ਉਹ ਬੰਦੇ ਦੀ ਕਰਤੂਤ ਵੀ ਦੇਖ ਲਓ ਪਤਾ ਨੇ ਕਿਹੜੇ ਸੱਜਣ ਨੇ ਅੱਗ ਲਾਈ ਆ ਉਹ ਦੇਖ ਲਾ ਉਹ ਮੋਟਰ ਤੇ ਖੜੇ ਵੀ ਨੇ ਮੋਟਰ ਦੇ ਨੇੜੇ ਵੀ ਆ ਦੇ ਘੜਾਇ ਲਾ ਉਹ ਜਿੰਨੀਆਂ ਡੇਕਾਂ ਖੜੀਆਂ ਮੋਟਰ ਤੇ ਉਹ ਸਾਰੀਆਂ ਬਚਣਗੀਆਂ ਆ ਕੁਛ ਕਰਦੇ ਆ ਫਿਰ ਅਸੀਂ ਦੁਖੀ ਆ ਜੀ ਗੁਰਦੁਆਰੇ ਜਾਣਗੇ ਅਰਦਾਸਾਂ ਕਰਨਗੇ ਹੇ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੀਆਂ ਝੋਲੀਆਂ ਭਰ ਦੇ ਸਾਨੂੰ ਖੁਸ਼ੀਆਂ ਲਿਆ ਖੁਸ਼ੀਆਂ ਥੋੜੇ ਸਵਾਹ ਆਉਣੀਆਂ ਫੇ ਕੁਦਰਤ ਦਾ ਕਿੱਡਾ ਵੱਡਾ ਖਲਵਾੜ ਕਰ ਰਿਹਾ ਕੋਈ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ ਜਿਹਨੂੰ ਤੁਸੀਂ ਲੱਭਦੇ ਫਿਰਦੇ ਹੋ ਕੋਈ ਤੇ ਹੋਰ ਇਹ ਕੁਦਰਤ 'ਚ ਬਸਦਾ ਹੈ ਇਹ ਕਣ-ਕਣ 'ਚ ਬਸਦਾ ਹੈ ਇਹ ਦਰਖਤਾਂ 'ਚ ਬਸਦਾ ਹੈ ਇਹ ਬਨਾਸਪਤੀ 'ਚ ਬਸਦਾ ਹੈ ਇਹ ਜਿਹੜੇ ਤੁਸੀਂ ਹਜ਼ਾਰਾਂ ਅੰਡੇ ਫੂਕੇ ਆ ਟਡੀਆਂ ਦੇ ਬੱਚੇ ਫੂਕੇ ਆ ਕਿੰਨੇ ਕਣ ਮਚਾਏ ਆ ਇਹ ਉਹਨਾਂ 'ਚ ਬਸਦਾ ਹੈ ਸਮਝੋ ਸਮਝੋ ਨਹੀਂ ਹੋਰ ਵੀ ਔਕੇ ਹੋਗੇ ਮੇਰੀ ਗੱਲ ਚੇਤੇ ਰੱਖੋ ਸਮਝਜੋ ਗੱਲ ਕੋਈ ਫਰਕ ਨਹੀਂ ਪੈਂਦਾ ਜੇ ਦੋ ਗੇੜੇ ਲਾਵਾਂ ਕਿੰਨੇ ਕ ਫਰਕ ਆ ਜੇ 5 ਲੀਟਰ ਤੇਲ ਵੀ ਬਚਾ ਲਵਾਂਗਾ ਟਰੈਕਟਰ ਦੇ ਨਾਲ ਯਾਰ ਕੀ ਫਰਕ ਪੈਂਦਾ ਪਰ ਨਹੀਂ ਸੋਨ ਨੂੰ ਅਕਲ ਨਹੀਂ ਆਉਣੀ ਪੱਤਾ ਪਨਾ ਕੇ ਅਕਲ ਨਹੀਂ ਸੋਨ ਨੂੰ ਆਈ ਨੁਕਸਾਨ ਕਰਾਈ ਜਾਂਦੇ ਹੋ ਜਵਾਨੀ ਸਾਡੀ ਮਰੀ ਜਾਂਦੀ ਐ ਜਵਾ ਸਾਡੇ ਪੈਦਾ ਹੁਣ ਹਟ ਗਏ ਬੁਰਾ ਹਾਲਤ ਜੀਮ ਨੇ ਕਿਲੇ ਬੈਠਦੀ ਲੋਕਾਂ ਦੀ ਹਰ ਇੱਕ ਬੰਦਾ ਬਿਮਾਰ ਐ ਦਵਾਈਆਂ ਲੈ ਕੇ ਸੋਨ ਨੂੰ ਨੀਂਦ ਆਉਂਦੀ ਐ ਪਰ ਤੁਸੀਂ ਨਹੀਂ ਅਕਲ ਲੈ ਸਕਦੇ ਇਹ ਗਰਵਾਣੀ ਕਹਿੰਦੀ ਆ ਬੰਦਿਆ ਸਮਝ ਲੈ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਐਵੇਂ ਨਹੀਂ ਕਿਹਾ ਨਾ ਪਾਣੀ ਨੂੰ ਸਾਂਭਦੇ ਹੋ ਨਾ ਧਰਤੀ ਨੂੰ ਸਾਂਭਿਆ ਜਿਹੜੀ ਮਾਂ ਹੈ ਤੇ ਨਾ ਹਵਾ ਨੂੰ ਆਪਣੇ ਪਿਓ ਗੁਰੂ ਨੂੰ ਸਾਂਭ ਰਹੇ ਔਕੇ ਹੋਗੇ ਔਕੇ ਹੋਗੇ ਬੰਦ ਲਓ ਮੇਰੀ ਗੱਲ ਨੂੰ ਲੜ ਬੰਦ ਲਓ ਪੱਲੇ ਬੰਦ ਲਓ ਨਾ ਇਹਦੇ ਬੇਅਕਲ ਬੇ ਗੈਰਤ ਦੇ ਖੁਦਦਰਦ ਲੋਕ ਬਣੋ ਆਹ ਦੇਖ ਲਓ ਆ ਫੁੱਕੇ ਵੇਖਾਉਨੇ ਤੁਹਾਨੂੰ ਆਓ ਦੇਖ ਲਿਓ ਚੱਕ ਦਾ ਕੰਮ ਉਧਰ ਵੀ